ਥਾਂ ਥਾਂ ਉੱਤੇ ਠੇਕੇ ਖੋਲ ਤੇ ਸ਼ਰਾਬ ਦੇ, ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ।
ਸਾਡੇ ਗੁਰੂ ਸਾਹਿਬ ਨੇ ਹੁਕਮ ਵੀ ਤਾਂ ਇਹੀ ਕੀਤਾ ਸੀ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਔਰ ਗੁਰੂ ਦੇ ਲੜ ਲੱਗਣ ਦੇ ਨਾਲ ਮਾਇਆ ਜਿਹੜੀ ਮਿਲੀ ਉਸ ਕੀਰਤਨ ਚੋਂ ਭੇਟਾ ਮਿਲੀ, ਉਹ ਡੋਨੇਟ ਕਰਨ ਆ ਗਏ ਨੇ ਲੋੜਵੰਦ ਮਰੀਜ਼ਾਂ ਲਈ। ਦੇਖੋ ਦੋ ਬੱਚੇ, ਦੇਖੋ ਗੱਲ ਕਿੰਨੀ ਸੋਹਣੀ ਹੈ ਨਾ, ਸੋਹਣੀ ਚੀਜ਼ ਨੂੰ ਸ਼ੇਅਰ ਘੱਟ ਮਿਲਦੇ ਨੇ। ਤੇ ਮੈਂ ਉਮੀਦ ਕਰੂੰਗਾ ਤੁਸੀਂ ਆ ਬੱਚਿਆਂ ਦੀ ਗੱਲ ਸੁਣ ਕੇ ਇਹਨੂੰ ਸ਼ੇਅਰ ਕਰਿਓ, ਸੋ that ਹੋਰ ਬੱਚਿਆਂ ਤੱਕ ਇਹ ਊਰਜਾ ਪੈਦਾ ਹੋਵੇ ਤੇ ਉਹ ਸਿੱਖਣ ਕਿ ਆਹ ਦੋਨੋਂ ਬੱਚਿਆਂ ਨੇ ਕੀਰਤਨ ਸਿੱਖਦੇ ਨੇ। ਪਹਿਲੀ ਗੱਲ ਤਾਂ ਯੰਗਸਟਰ ਨੌਜਵਾਨ ਅੱਜ ਕੱਲ੍ਹ ਕਿੱਥੇ ਕਹਿੰਦੇ ਨੇ ਸਿੰਗਰ ਬਣਨਾ, ਐਕਟਰ ਬਣਨਾ, ਕੀਰਤਨ ਕਰਨ ਵੱਲ ਤਾਂ ਨੌਜਵਾਨ ਤੁਰਦਾ ਹੀ ਨਹੀਂ। ਪੁਰਾਣੇ ਕੀਰਤਨੀਏ ਜਿੰਨੇ ਸਾਡੇ ਵੀਰ ਹੈਗੇ ਨੇ, ਭਾਵੇਂ ਉਹ ਕੋਈ ਵੀ ਹੈ, ਅਸੀਂ ਉਹਨਾਂ ਕੋਲ ਸਿੱਖ ਕੇ ਗੁਰਬਾਣੀ ਨਾਲ ਜੁੜੇ ਹਾਂ, ਕਿਉਂਕਿ ਗੁਰਬਾਣੀ ਨਾਲ ਸਿੱਧਾ ਸਿੱਧਾ ਜੁੜਨ ਦੀ ਬਜਾਏ ਅਸੀਂ ਵਿੱਚ ਪ੍ਰਚਾਰਕ ਜਿਹੜੇ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ, ਅਸੀਂ ਉਹਨਾਂ ਕੋਲ ਸਿੱਖਦੇ ਹਾਂ। ਔਰ ਇਹ ਦੋਨੋਂ ਬੱਚੇ ਕੀਰਤਨ ਕਰਦੇ ਨੇ ਤੇ ਭੇਂਟਾ ਮਿਲੀ ਕੀਰਤਨ ਦੀ, ਉਹ ਸਾਰੀ ਦੀ ਸਾਰੀ ਇੱਥੇ ਮਾਇਆ ਦੇ ਤੌਰ ਤੇ ਸੇਵਾ ਕਰਨ ਆ ਗਏ। ਤਾਂ ਕਿੰਨੀ ਵਧੀਆ ਸੰਸਕਾਰ ਹੈ ਇਹਨਾਂ ਦੇ। ਮਹਾਰਾਜ ਦੀ ਕਿੰਨੀ ਅਪਾਰ ਕਿਰਪਾ ਹੈ ਕਿ ਇੱਕ ਤਾਂ ਗੁਰੂ ਦੇ ਲੜ ਲੱਗੇ ਨੇ, ਔਰ ਗੁਰੂ ਦੇ ਲੜ ਲੱਗਣ ਦੇ ਨਾਲ ਮਾਇਆ ਜਿਹੜੀ ਮਿਲੀ ਉਸ ਕੀਰਤਨ ਚੋਂ ਭੇਟਾ ਮਿਲੀ, ਉਹ ਡੋਨੇਟ ਕਰਨ ਆ ਗਏ ਨੇ ਲੋੜਵੰਦ ਮਰੀਜ਼ਾਂ ਲਈ। ਸਾਡੇ ਗੁਰੂ ਸਾਹਿਬ ਨੇ ਹੁਕਮ ਵੀ ਤਾਂ ਇਹੀ ਕੀਤਾ ਸੀ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਅਸਲ ਉਤਰ ਰਹੇ ਨੇ। ਔਰ ਬੜਾ ਮੈਂ ਬਹੁਤ, ਮੇਰੇ ਕੋਲ ਸ਼ਬਦ ਹੈ ਨਹੀਂ ਜੀ ਬੜੀ।
ਹਾਂਜੀ, ਅਸੀਂ ਭਾਈ ਸਾਹਿਬ ਨੂੰ ਸੁਣਦੇ ਆ ਨਾ ਢਿੰਡਰੀਆਂ ਵਾਲਿਆਂ ਨੂੰ।
ਅੱਛਾ,
ਹਾਂਜੀ, ਉਹ ਵੈਸੇ ਤਾਂ ਜਿਵੇਂ ਉਹ ਕਹਿੰਦੇ ਨੇ ਅਸੀਂ ਉਹਨਾਂ ਦੇ ਰਾਹ ਤੇ ਤੁਰੇ ਹੋਏ, ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਗੋਲਕ ਕਹਿੰਦੇ ਹੁੰਦੇ ਗਰੀਬ ਦਾ ਮੂੰਹ ਹਨਾ, ਵੀ ਉੱਥੇ ਦੇਣੇ ਚਾਹੀਦੇ ਆ। ਸਾਡੇ ਪਿੰਡ ਮਤਲਬ ਮਾਘ ਦੇ ਮਹੀਨੇ ਚਾਹ ਦੀਆਂ ਬਾਰੀਆਂ ਕਰਦੇ ਨੇ, ਸੇਵਾ ਕਰਦੇ ਨੇ।
ਚਾਹ ਦੀਆਂ ਬਾਰੀਆਂ, ਇਹ ਕੀ ਹੁੰਦਾ?
ਹਾਂਜੀ, ਉਹ ਮਤਲਬ ਮਾਘ ਦੇ ਮਹੀਨੇ ਹਰ ਰੋਜ਼ ਕਦੇ ਕਿਸੇ ਦੀ ਘਰ ਦੀ ਮਤਲਬ ਨੰਬਰ ਲਾਉਂਦੇ ਨੇ, 5-5, 6-6 ਹਜ਼ਾਰ ਰੁਪਇਆ ਲੋਕ ਖਰਚ ਕਰਦੇ ਆ ਚਾਹ ਦੀਆਂ ਬਾਰੀਆਂ ਤੇ।
ਅੱਛਾ,
ਤੇ ਅਸੀਂ ਸੋਚਿਆ ਸੀ ਪਿਛਲੇ ਸਾਲ ਵੀ ਅਸੀਂ ਨਹੀਂ, ਅਸੀਂ ਉੱਥੇ ਨਹੀਂ ਕਰਨਾ, ਅਸੀਂ ਇੱਥੇ ਹੀ ਜਿੰਨਾ ਕੁ ਸਾਡੇ ਤੋਂ ਹੋਊਗਾ ਅਸੀਂ ਇੱਥੇ ਹੀ ਦਾਨ ਕਰਕੇ ਆਵਾਂਗੇ।
ਵਾਹ ਜੀ ਵਾਹ ਜੀ। ਇਸ ਤੋਂ ਵੱਡੀ ਤਾਂ ਕੀ ਗੱਲ ਹੋਏਗੀ ਜੀ। ਹੁਣ ਦੇਖੋ ਸਾਡੇ ਕੋਲ ਇੱਦਾਂ ਇੱਦਾਂ ਦੇ ਮਰੀਜ਼ ਨੇ ਜਿਨ੍ਹਾਂ ਦੇ ਦੋ ਨੌਜਵਾਨ ਮੁੰਡੇ ਵਿਚਾਰੇ ਡੈਥ ਹੋ ਗਈ, ਇੱਕ ਜਵਾਨ ਮੁੰਡਾ ਤੁਰ ਗਿਆ ਪਹਿਲਾਂ, ਹੁਣ ਦੂਜਾ ਤੁਰ ਗਿਆ, ਹੁਣ ਮਾਂ-ਬਾਪ ਇਕੱਲੇ ਰਹਿ ਗਏ, ਦੋਨਾਂ ਦੀ 20-20 ਸਾਲ ਉਮਰਾਂ ਸੀ।
ਹਾਂਜੀ ਹਾਂਜੀ
ਤਾਂ ਬੜੀ ਖੁਸ਼ੀ ਹੋਈ। ਤੁਹਾਡੇ ਮਨ 'ਚ ਬੇਟਾ ਕਿੱਦਾਂ ਆਇਆ? ਕਿਹਾ ਨਹੀਂ ਮੰਮੀ ਨੂੰ ਕਿ ਨਹੀਂ ਮੈਂ ਪੈਸਿਆਂ ਨਾਲ ਫੋਨ ਲੈਣਾ ਨਵਾਂ, ਕੱਪੜੇ ਲੈਣੇ ਨੇ, ਖਰਚਾ ਕਰਨਾ? ਕਿੰਨੇ ਪਹਿਲਾਂ ਮਨ ਕਿਹੜਾ ਮੰਨਿਆ ਤੁਸੀਂ ਭੈਣੇ, ਮੰਨੇ ਕਿ ਮੰਨਿਆ ਕਿ ਆਪਾਂ ਕੀਰਤਨ ਕਰਕੇ ਸੇਵਾ ਕਰਾਂਗੇ?
ਦੋਨੋਂ ਹੀ।
ਦੋਨੋਂ?
ਹਾਂਜੀ। ਇਹ ਤਾਂ ਕਹਿੰਦੇ ਅਸੀਂ ਆਪਣੇ ਬਰਥਡੇ ਵੀ ਸੈਲੀਬ੍ਰੇਟ ਨਹੀਂ ਕਰਿਆ ਕਰਨਾ, ਅਸੀਂ ਇੱਥੇ ਹੀ ਆਇਆ ਕਰਨਾ ਵਾ।
ਕੋਈ ਚ ਵਾਹ ਜੀ ਵਾਹ। ਦੇਖੋ ਯਾਰ, ਸ਼ਾਬਾਸ਼ ਦਿਓ ਯਾਰ ਇਹਨਾਂ ਬੱਚਿਆਂ ਨੂੰ ਕਿ ਕਿਵੇਂ ਕੀਰਤਨ ਦੀ ਸੇਵਾ ਸਾਰੀ ਮਾਇਆ ਜਿਹੜੀ ਪੇਸ਼ੈਂਟਾਂ ਲਈ ਲੈ ਕੇ ਆ ਗਏ ਨੇ। ਇਹ ਬੜੀ ਵੱਡੀ ਗੱਲ ਹੈ, ਸਿਰਫ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ, ਬਹੁਤ ਵੱਡੀ ਗੱਲ। ਤੁਸੀਂ ਵੀ ਐਪਰੀਸ਼ੀਏਟ ਕਰੋ ਇਹਨਾਂ ਬੱਚਿਆਂ ਨੂੰ ਤੇ ਸ਼ਾਬਾਸ਼ੀ ਦਿਓ। ਬਹੁਤ ਧੰਨਵਾਦ ਭੈਣੇ, ਬੈਠੋ, ਤੁਹਾਡੀ ਲਵਾਨੇ ਸੇਵਾ।
ਵੀਰ ਜੀ ਹਨਾ, ਮੈਂ ਤੁਹਾਨੂੰ ਕਵਿਸ਼ਰੀ ਸੁਣਾਣੀ ਸੀ ਸਰ, ਦੋ ਪੈਰੇ ਸੁਣੋਗੇ?
ਸੁਣਾਓ ਸੁਣਾਓ ਬੇਟਾ, ਲਓ ਮਾਈਕ ਲੈ ਲਓ, ਮਾਈਕ ਲੈ ਲਓ, ਸੁਣਾਓ। ਆ ਲਓ।
ਹੋ ਗਈ ਬਦਨਾਮ ਯੋਧਿਆਂ ਦੀ ਧਰਤੀ, ਹਰ ਪਾਸੇ ਚੁੱਪ ਨਸ਼ਿਆਂ ਦੀ ਵਾੜਤੀ, ਹਰ ਪਾਸੇ ਚੁੱਪ ਨਸ਼ਿਆਂ ਦੀ ਵਾੜਤੀ। ਓ ਗੂੜ੍ਹੀ ਨੀਂਦ ਸੁੱਤੇ ਸ਼ੇਰ, ਗੂੜ੍ਹੀ ਨੀਂਦ ਸੁੱਤੇ ਸ਼ੇਰ, ਕਿਉਂ ਨੀ ਜਾਗਦੇ?
ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ, ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ। ਰੋਲਤੀ ਜਵਾਨੀ ਚੰਦ ਰੀਸ ਮਹਿਕ ਨੇ, ਨਸ਼ੇ ਵਿੱਚ ਜਾਂਦੇ ਲੀਡਰ ਨਲਾਇਕ ਨੇ, ਨਸ਼ੇ ਵਿੱਚ ਜਾਂਦੇ ਲੀਡਰ ਨਲਾਇਕ ਨੇ। ਉਹ ਥਾਂ ਥਾਂ ਉੱਤੇ ਠੇਕੇ ਖੋਲ, ਥਾਂ ਥਾਂ ਉੱਤੇ ਠੇਕੇ ਖੋਲ ਤੇ ਸ਼ਰਾਬ ਦੇ, ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ, ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ। ਪੀਣ ਦਾਰੂ ਲਾਉਣ ਟੀਕੇ, ਖਾਣ ਗੋਲੀਆਂ, ਸੋਨੇ ਜਿਹੀਆਂ ਜਿੰਦਾਂ ਨਸ਼ਿਆਂ ਨੇ ਰੋਲੀਆਂ, ਸੋਨੇ ਜਿਹੀਆਂ ਜਿੰਦਾਂ ਨਸ਼ਿਆਂ ਨੇ ਰੋਲੀਆਂ। ਵੇ ਹੱਡਾਂ ਵਿੱਚ ਵਹਿ ਗਏ ਨਸ਼ੇ, ਹੱਡਾਂ ਵਿੱਚ ਵਹਿ ਗਏ ਨਸ਼ੇ ਬੇਹਿਸਾਬ ਦੇ, ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ, ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ। ਵਿਕੀਆਂ ਜ਼ਮੀਨਾਂ ਘਰ ਵੀ ਉਜਾੜ ਲਏ, ਜਿਹੜੇ ਮਰੇ ਨਾ ਕਿਸੇ ਤੋਂ ਨਸ਼ਿਆਂ ਨੇ ਮਾਰ ਲਏ, ਜਿਹੜੇ ਮਰੇ ਨਾ ਕਿਸੇ ਤੋਂ ਨਸ਼ਿਆਂ ਨੇ ਮਾਰ ਲਏ। ਉਹ ਦੇਖੋ ਮੁਰਝਾ ਗਏ ਫੁੱਲ, ਦੇਖੋ ਮੁਰਝਾ ਗਏ ਫੁੱਲ ਨੇ ਗੁਲਾਬ ਦੇ, ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ, ਨਸ਼ਿਆਂ ਨੇ ਖਾ ਲਏ ਗੱਭਰੂ ਪੰਜਾਬ ਦੇ।
ਵਾਹ, ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ ਪੁੱਤਰ ਤੇਰੇ। ਜਾਓ ਮਾਂ ਕੋ ਦੁਆਵਾਂ ਲੈ ਲੈ, ਮਾਂ ਤੈਨੂੰ ਸੁਣਦੇ ਸੁਣਦੇ ਨਾਲ ਨਾਲ।
ਮੈਂ ਗਾਣੀ ਰਹੀ ਹਾਂ।
ਵਾਹਿਗੁਰੂ। ਦੇਖੋ ਆ ਬੱਚੇ ਛੋਟੇ ਛੋਟੇ ਕੀਰਤਨ ਕਰਦੇ ਨੇ ਔਰ ਕੀਰਤਨ ਦੀ ਸੇਵਾ ਲੈ ਕੇ ਆਏ ਨੇ ਯਾਰ। ਮਤਲਬ ਇਹਨਾਂ ਨੂੰ ਦੇਖ ਕੇ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਅਸੀਂ ਤਾਂ ਹੁਣ ਤੁਰੇ ਹਾਂ ਤੇ ਦੇਖੋ ਕਿੰਨੇ ਛੋਟੀ ਛੋਟੀ ਉਮਰਾਂ ਨੇ। ਕਿੰਨੀ ਉਮਰ ਬੇਟਾ ਤੁਹਾਡੀ?
14 years।
14 ਸਾਲ। ਤੁਹਾਡੀ? 12 ਸਾਲ। ਤੁਸੀਂ ਵੀ ਕੁਝ ਸੁਣਾਓਗੇ? 12 ਸਾਲ, 14 ਸਾਲ। ਦੇਖੋ ਦੋਨਾਂ ਨੂੰ ਕੀਰਤਨ ਦੀ ਭੇਟ ਮਿਲੀ ਤੇ ਯਾਰ ਕਿੰਨੀ ਖੂਬਸੂਰਤ ਦੁਨੀਆ। ਤੁਸੀਂ ਸਾਰਾ ਦਿਨ ਦੇਖਣਾ ਹੀ ਗੰਦ ਹੈ, ਦੇਖਣੀ ਨੈਗੇਟਿਵਿਟੀ ਹੈ, ਤੁਹਾਨੂੰ ਲੱਗਣਾ ਦੁਨੀਆ ਬਹੁਤ ਮਾੜੀ ਹੈ, ਪਰ ਜਦੋਂ ਚੰਗੇ ਲੋਕ ਦੇਖਦੇ ਉਹਨਾਂ ਚੰਗੇ ਲੋਕਾਂ ਕਰਕੇ ਦੁਨੀਆ ਚੱਲ ਰਹੀ ਹੈ। ਬੜੇ ਆਲ ਦਾ ਬੈਸਟ ਵਿਸ਼ੇਸ ਤੁਹਾਨੂੰ, ਮਹਾਰਾਜ ਤੁਹਾਨੂੰ ਹੋਰ ਤੰਦਰੁਸਤੀ ਦੇਣ ਔਰ ਰੂਹ ਖੁਸ਼ ਹੋ ਗਈ ਤੁਹਾਨੂੰ ਮਿਲ ਕੇ ਜੀ।
Thank you ਵੀਰ ਜੀ।
ਬੈਠੋ ਤੁਸੀਂ, ਜਾਇਓ ਨਾ। ਧੰਨਵਾਦ, ਲਵਾਨੇ ਤੁਹਾਡੀ ਸੇਵਾ।